ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਢੁੱਡੀ ਦੇ ਵਿੱਚ। ਢੁੱਡੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਕਲੇਰਾਂ ਤੋਂ ਸਿੱਧੀ ਸੜਕ ਢੁੱਡੀ ਪਿੰਡ ਦੇ ਵਿੱਚ ਆਉਂਦੀ ਆ ਤੇ ਢੁੱਡੀ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਬਾਈ ਸੁਖਦੇਵ ਸਿੰਘ ਬਾਈ ਦੇ ਘਰੇ ਆਪਾਂ ਮੌਜੂਦ ਆ ਮਿੱਤਰੋ। ਜਾਨਵਰ ਤੁਹਾਨੂੰ ਚਾਰ ਦਿਖਾ ਦੇਣੇ ਆ ਮਿੱਤਰੋ, ਦੋ ਟੌਪ ਦੀਆਂ ਝੋਟੀਆਂ ਤਿਆਰ ਦੁੱਧ ਵਾਲੀਆਂ, ਚੰਗੀਆਂ ਟੌਪ ਬਰੀਡ ਦੇ ਵਿੱਚ, ਟੌਪ ਲੇਵੇ ਦੇ ਵਿੱਚ ਤੇ ਟੌਪ ਕੱਦ ਦੇ ਵਿੱਚ। ਜਾਣੀ ਕਿ ਕਹਿਣ ਤੋਂ ਭਾਵ ਇਹ ਆ ਯਾਰ, ਪੈਸੇ ਲਾਉਣੇ ਹੋਏ ਤਾਂ ਗੱਲ ਵੱਖਰੀ ਆ, ਨਗੋਚਾ ਕਰ ਲਈਏ, ਪਰ ਜਾਨਵਰਾਂ ਦੇ ਵਿੱਚ ਕੋਈ ਹੱਥ ਧਰਾ ਨਹੀਂ ਹੋਊਗਾ। ਜੋ ਸਾਰੀ ਗੱਲਬਾਤ ਬਾਕੀ ਆਪਾਂ ਬਾਈ ਨਾਲ ਕਰ ਲੈਂਦੇ ਆ। ਸੁਖਦੇਵ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰਬੇ, ਤੇਰਾ ਇੱਥੇ ਆਉਣ ਤੇ ਧੰਨਵਾਦ। ਜਿੰਨੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਂਦੀਆਂ, ਸਾਰਿਆਂ ਦਾ ਧੰਨਵਾਦ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਆਇਆਂ ਨੂੰ ਜੀ। ਪਹਿਲਾਂ ਤਾਂ ਦੱਸੋ ਸਿਹਤ ਤੇ ਘਰ ਪਰਿਵਾਰ ਜੀ।
ਵਧੀਆ, ਕਿਰਪਾ ਬਾਬੇ ਨਾਨਕ ਦੀ ਜੀ, ਬਹੁਤ ਵਧੀਆ ਸੱਚੇ ਪਾਤਸ਼ਾਹ।
ਚਲੋ ਸ਼ੁਕਰ ਹੈ ਰੱਬ ਦਾ ਜੀ। ਅੱਛਾ, ਘੋੜੀਆਂ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਸਾਰੀਆਂ?
ਹਾਂ ਵਧੀਆ ਵਧੀਆ, ਸਾਰੀ ਕਿਰਪਾ ਬਹੁਤ ਵਧੀਆ, ਮਹਾਰਾਜ ਦੀ ਕਿਰਪਾ, ਇਹਨਾਂ ਦੀ ਸੇਵਾ ਹੀ ਤਾਰੂਗੀ ਭਰਾਵਾ, ਸੇਵਾ ਤਾਰੀ ਜਾਂਦੀ ਹੈ।
ਚਲੋ ਠੀਕ ਹੈ ਜੀ, ਠੀਕ ਹੈ। ਬਿਲਕੁਲ ਜੀ ਬਿਲਕੁਲ। ਅੱਜ ਆਪਾਂ ਜਾਨਵਰ ਦਿਖਾਉਣੇ ਆ ਚਾਰ ਜੀ, ਹਨਾ, ਤੇ ਦੋ ਗਾਵਾਂ।
ਹਾਂਜੀ ਚਾਰ ਆ ਜੀ ਆਪਣੇ ਕੋਲੇ, ਦੋ ਤਾਂ ਝੋਟੀਆਂ, ਦੋ ਗਾਵਾਂ। ਇਹ ਝੋਟੀਆਂ ਜਿਹੜੀਆਂ ਆਪਣੀਆਂ, ਇੱਕ ਮੈਂ ਨਾ ਸ਼ੁਰੂ ਤੋਂ ਬੇਨਤੀ ਕਰਦਾ ਵੀ ਜਿੰਨੇ ਵੀ ਮੇਰੇ ਭਰਾ ਪਸ਼ੂ ਪਾਲਕ ਆ, ਚਾਹੇ ਕੋਈ ਵਪਾਰ ਕਰਦਾ ਚਾਹੇ ਘਰੇ ਰੱਖਦਾ, ਪਸ਼ੂ ਸਾਰਿਆਂ ਨੇ ਵੇਚਣੇ।
ਹਾਂਜੀ ਜੀ, ਇਧਰ ਕਰੀਏ ਜੀ। ਜੀ
ਆਪਾਂ ਇਹ ਨਹੀਂ ਆਂਦਾ ਚਲੋ ਝੂਠ ਧਪਾਣ ਚੱਲਦਾ ਵੀ ਹੈ, ਮੈਂ ਇਹ ਨਹੀਂ ਆਂਦਾ ਵੀ ਮੈਂ ਸਾਧ ਹਾਂ, ਠੀਕ ਹੈ ਨਾ, ਪਰ ਕਾਰਨ ਉਹ ਵੀ ਕੋਈ ਮਾੜਾ ਮੋਟ ਜਾਇਜ਼, ਨਜਾਇਜ਼ ਨਹੀਂ।
ਹਾਂਜੀ, ਸਹੀ ਗੱਲ ਆ ਜੀ, ਬਿਲਕੁਲ ਜੀ। ਜੀ ਬਿਲਕੁਲ, ਵੀ ਚੱਲਦਾ ਹੋਵੇ ਫਿਰ ਹੀ।
ਜਿਹਨੇ ਪੈਸੇ ਲਾਉਣੇ ਆ ਨਾ, ਹਨਾ, ਜੇ ਆਪਾਂ ਮੰਨ ਕੇ ਚੱਲ, ਹਾਂ ਹਾਂ, ਤੇ ਦੂਜੀ ਗੱਲ ਇਹ ਆ ਵੀ ਅਗਲਾ ਆਪਦੀ ਤਸੱਲੀ ਕਰੇ, ਦੋ ਟਾਈਮ ਤਿੰਨ ਟਾਈਮ ਚੋ ਕੇ ਲਵੇ, ਅਗਲੇ ਨੂੰ ਮਤਲਬ ਲਾਂਭਾ ਦੇਣ ਜੋਗਾ ਛੱਡੇ ਨਾ, ਠੀਕ ਨਹੀਂ ਗੱਲ?
ਹਾਂਜੀ, ਬਾਕੀ ਅੱਜ ਕੱਲ ਹਰ ਇੱਕ ਕੋਈ ਬੰਦਾ ਨਹੀਂ ਬਈ ਕਿਸੇ ਦੇ ਤੇਜ ਦਾ ਉਹਦੀ ਤਸੱਲੀ ਕਰਦਾ ਹੀ ਕਰਦਾ। ਬਿਲਕੁਲ ਹਾਂਜੀ, ਛੱਡੇ ਨਾ ਬਈ, ਬਾਅਦ ਦੀਆਂ ਗੱਲਾਂ ਕਰੇ ਹੀ ਨਾ।
ਆਪਦੀ ਜ਼ਿੰਮੇਵਾਰੀ ਨਿਭਾਵੇ, ਠੀਕ ਆ।
ਬਿਲਕੁਲ ਜੀ।
ਮੁੜ ਕੇ ਕੱਲ ਨੂੰ ਕਹਿਣਾ ਯਾਰ ਇਹ ਤਾਂ ਐਂ ਸੀ ਚਾਹੇ ਜਿਉਂ ਸੀ, ਠੀਕ ਨਹੀਂ ਗੱਲ?
ਹਾਂ, ਇਹਦੇ ਬਈ ਹੁਣ ਆ ਸੁਖਦੇਵ ਬਾਈ, ਉਹਦੇ ਵਿੱਚ ਤੇਰਾ ਕੀ ਕਸੂਰ ਹੋਊਗਾ ਜੇ ਅਗਲਾ ਸੇਵਾ ਨਾ ਕਰੂਗਾ ਜਾ ਕੇ ਬਾਈ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਂ ਤਾਂ ਉਹ ਵਪਾਰੀ ਵੀ ਗਲਤ ਮਿਲਦਾ ਜਿਹੜੇ ਗਰੰਟੀਆਂ ਦਿੰਦੇ ਆ। ਆਪਾਂ ਨਾ ਮੈਂ ਨਾ ਗਰੰਟੀ ਵਾਲਾ ਕੰਮ ਹੀ ਨਹੀਂ ਚਾਹੀਦਾ ਬਾਈ ਇਸ ਕੰਮ ਦੇ।
ਹਾਂਜੀ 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 ਹਾਂਜੀ। ਗਰੰਟੀ ਚਲੋ ਦੇਣੀ ਵੀ ਪੈਂਦੀ ਹੈ, ਐਡੀ ਵੀ ਨਹੀਂ ਗੱਲ ਹੁੰਦੀ ਗੀ, ਗਰੰਟੀ ਦੇਣੀ ਵੀ ਪੈਂਦੀ ਹੈ।
ਜੀ
ਹੁਣ ਕਈ ਵਾਰੀ ਬੰਦੇ ਆਉਂਦੇ ਅਸੀਂ ਆ ਨਹੀਂ ਸਕਦੇ ਬਾਈ, ਠੀਕ ਹੈ ਨਾ।
ਜੀ ਹਾਂ ਜੀ।
ਤੇ ਹੁਣ ਬਾਈ ਜੇ ਕੋਈ ਗੱਡੀ 'ਚ ਜਾਂਦੀ ਆ, ਕੋਈ ਮਹਿੰਗਾ ਰਾਹ 'ਚ ਡਿੱਗ ਗਈ, ਕੋਈ ਥਾਨੂੰ ਨਿੱਕੀ ਹੋ ਗਈ, ਉਹ ਤਾਂ ਫਿਰ ਉਹਦੇ 'ਚ ਤਾਂ ਆਪਣਾ ਤਾਂ ਕੋਈ ਕਸੂਰ ਨਹੀਂਗਾ, ਠੀਕ ਨਹੀਂ ਗੱਲ?
ਹਾਂ, ਉਹਦਾ ਨਹੀਂ ਹੈ ਨਾ ਜੀ ਨਾ, ਬਿਲਕੁਲ ਜੀ ਬਿਲਕੁਲ।
ਉਹਦਾ ਕਿਸੇ ਨਾਲ ਵੀ ਹੋ ਸਕਦਾ ਹਰਸਾ।
ਉਹ ਤਾਂ ਕਿਸੇ ਨਾਲ, ਉਹ ਤਾਂ ਜਦੋਂ ਲੈ ਲਈ ਤੇ ਲੈ ਲਈ ਬਸ, ਫਿਰ ਗਾਂਹ ਦੀਆਂ ਗੱਲਾਂ
ਹਾਂ ਆਪਾਂ ਤਾਂ ਇਹ ਆਣੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹਨੇ ਪਸ਼ੂ ਆਉਣਾ ਬਈ ਆਣ ਕੇ ਆਪਦਾ ਪਾਸ ਕਰੋ, ਚਾਹੇ ਗੱਭਣਾ ਚਾਹੇ ਸੂਆ ਸਵਾਇਆ, ਦੋ ਟਾਈਮ ਚੋਲੋ ਤਿੰਨ ਚੋਲੋ।
ਵੀ ਇੱਥੇ ਹਾਂ ਕੋਲੇ ਆਵੋ, ਬਿਲਕੁਲ ਜੀ, ਕੋਲੇ ਆਓ ਤੇ ਚੋਵੋ ਤੇ। ਬਿਲਕੁਲ ਜੀ। ਅਜੇ ਸੁਖਦੇਵ ਭਾਈ, ਇਹ ਝੋਟੀ ਜਿਹੜੀ ਪਹਿਲੇ ਨੰਬਰ ਤੇ ਆ, ਇਹ ਕੀ ਡਿਟੇਲ ਆ ਜਾਂਦੀ ਭਾਈ?
ਇਹ ਪਹਿਲੀ ਗੱਲ ਤਾਂ ਮੈਂ ਇਹ ਦੱਸਣ ਲੱਗਾ ਸੀਗਾ ਵੀ ਇਹ ਦੋਨੇ ਝੋਟੀਆਂ ਹਰਿਆਣੇ ਦੀਆਂ। ਮੈਂ ਇੱਕ ਗੱਲ ਇਹ ਬੇਨਤੀ ਇਹ ਵੀ ਕਰ ਦਿੰਦਾ, ਆਪਾਂ ਨੂੰ ਕੋਈ ਵੇਖੋ ਹੈ ਨਹੀਂਗਾ, ਮੈਂ ਮੱਝ ਇੱਧਰ ਦੀ ਪੰਜਾਬ ਵਾਲੀ ਬਿਲਕੁਲ ਨਹੀਂ ਲੈਂਦਾ, ਮੈਂ ਲਿਆਉਣਾ ਹਰਿਆਣੇ ਚੋਂ, ਠੀਕ ਆ, ਚਾਹੇ ਮੈਂ ਲਿਆਉਣਾ ਰਾਜਸਥਾਨ ਤੋਂ ਬਾਰਡਰ ਦੀ ਮੈਂ, ਠੀਕ ਆ।
ਠੀਕ ਹੈ ਮਹਾਰਾਜ ਜੀ। ਹਾਂਜੀ ਜੀ ਜੀ ਬਿਲਕੁਲ ਜੀ, ਸਹੀ ਹੈ ਜੀ। ਜੀ, ਵੀ ਦੁੱਧ ਵਾਲੀਆਂ ਮਈਆਂ ਆਉਂਦੀਆਂ ਕਹਿਣ ਤੋਂ
ਹਾਂ ਉਹ ਮੈਂ ਵੈਸੇ ਬਹੁਤ ਘੱਟ ਲਿਆਉਣਾ, ਉਹ ਤਾਂ ਕਿਤੇ ਕਿਤੇ ਹੀ ਲਿਆਉਣਾ ਮੈਂ, ਜ਼ਿਆਦਾਤਰ ਮੈਂ ਹਿਸਾਰ ਏਰੀਆ, ਇਹ ਵੀ ਹਿਸਾਰ ਤੋਂ ਆਈਆਂ ਦੋਨੇ ਝੋਟੀਆਂ, ਹਿਸਾਰ ਤੋਂ ਆਈਆਂ।
ਜੀ, ਬਾਲੀ ਹਰਿਆਣੇ ਦੇ ਜੀ। ਦੋਵੇਂ ਝੋਟੀਆਂ। ਹਾਂ, ਝੋਟੀਆਂ ਵੀ ਦੱਸਦੀਆਂ ਵਾਂ ਜੀ ਕੋਈ ਜੀ।
ਇਹ ਝੋਟੀ ਦੂਜੇ ਸੂਏ ਸੂਈ ਹੈ, ਮਗਰੇ ਦੇ ਕੱਟੀ ਆ, ਟੀਕਾ ਨੀਲੀ ਦਾ ਭਰਾਇਆ ਸੀ, ਪਰ ਇਹ ਕ੍ਰੋਸ ਜੀ ਦੇਗੀ ਕੱਟੀ।
ਠੀਕ ਹੈ ਜੀ। ਤੇ
ਇਹ ਘਰੋਂ ਬੁੱਟਾਂ ਤੋਂ ਲਈਆਂ ਆਪਾਂ ਘਰੋਂ।
ਚਲੋ ਘਰੇਲੂ ਜਮਾ ਹਨਾ, ਅੱਡਿਆਂ ਤੋਂ ਨਹੀਂ ਲਈਆਂ ਪੱਕੇ।
ਹਾਂਜੀ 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 ਹਾਂਜੀ।
ਹਾਂ ਠੀਕ ਹੈ ਜੀ, ਕੱਚੇ ਅੱਡੇ ਤੋਂ ਲਈਆਂ।
ਇਹ ਹਾਂਜੀ, ਇਹ ਜਿਹੜੀ ਝੋਟੀ ਆਹ ਵੱਡੀ, ਇਹਦਾ ਪਹਿਲੇ ਸੂਏ ਦਾ 17 17.5 ਕਿਲੋ ਦਾ ਰਿਕਾਰਡ ਹੈ।
ਠੀਕ ਹੈ ਜੀ। ਜੀ ਕਿਆ ਬਾਤ ਆ ਜੀ, ਤੁਰਦੀ ਵੀ ਭਲਵਾਨ
ਹੁਣ ਇਹ ਥੱਲੇ ਦੁੱਧ ਮਤਲਬ ਮੰਨ ਕੇ ਚੱਲ ਵੀ 17 ਕਿਲੋ ਦੁੱਧ ਹੈ।
ਐਨ ਰੈਡੀ ਜਿਹੜਾ ਕੰਡੇ ਤੇ ਚੁੱਕਿਆ।
ਹਾਂ, ਵੀ ਥੋੜਾ ਕਣਾ ਮੈਂ ਉੱਥੋਂ ਚੋ ਕੇ ਲਿਆ ਵੀ ਕਿਲੋ ਖੰਡ ਘਟ ਸਕਦੀ ਆ, ਕਿਉਂ ਕੱਲ ਆਈਆਂ ਮੇਰੇ ਕੋਲ ਇਹ, ਕੱਲ ਵਾਲੀ ਰਾਤ ਆਈਆਂ।
ਠੀਕ ਆ ਬਾਈ। ਹੈ ਕੱਲ ਆਈਆਂ ਉੱਪਰਾ ਕਰ 16 ਤਾਂ ਕੰਡੇ ਤੇ ਹੈਗਾ ਹੀ ਹੈਗਾ ਹਨਾ।
ਹਾਂ, ਚੋਣ ਚਾਣ ਬਹੁਤ ਚੰਗਾ, ਠੰਡੀ ਬਹੁਤ ਆ ਕੱਟੀ।
ਨਹੀਂ
ਅੱਜ 11 ਦਿਨ ਹੋ ਗਏ ਸੂਈ ਨੂੰ, ਕੱਟੀ ਵੇਖੋ ਸੰਭੀ,
ਹਾਂ ਵਾਕਿਆ ਜੀ, ਕੋਈ ਸ਼ੱਕ ਨਹੀਂ ਬਾਈ।
ਠੀਕ ਹੈ ਨਾ।
ਹੂੰ
ਚਲੋ ਬਾਹਲਾ ਨਹੀਂ ਆਪਾਂ ਕਹਿੰਦੇ, ਜਾਣੀ 19 ਤੋਂ 20 ਕਿਲੋ ਝੋਟੀ ਆਰਾਮ ਨਾਲ ਦੁੱਧ ਦੇ ਦੂ ਬੰਦਾ ਕੇਅਰ ਵਾਲਾ ਹੋਵੇ ਤਾਂ।
ਦੇ ਦੂਗੀ ਕੇਰਾ ਦੇ ਦੂਗੀ ਜੀ।
ਜੇ ਐਡੀ ਝੋਟੀ ਨਾ ਦੇਵੇ, ਪੱਕਾ ਐਟ ਵਰਗਾ ਲੇਵਾ, ਚੋਣ ਬਹੁਤ ਚੰਗਾ, ਪੋਲੀਆਂ।
ਹਾਂ ਨਹੀਂ ਸਹੀ ਹੈ। ਥਣ ਵੀ ਥਣ ਹੀ ਦੱਸਦਾ ਬਾਈ ਪਾਵਰ ਚੋਂ।
ਹਾਂ ਹਾਂ, ਬਹੁਤ ਚੰਗੀ ਝੋਟੀ ਆ, ਮਤਲਬ ਇਹ ਨਹੀਂ ਗੱਲ।
ਹਾਂ ਨਹੀਂ ਸਾਰੀ ਬ੍ਰਾਂਡ ਹੀ ਆ ਬਾਈ, ਲੇਵਾ ਵੇਖੋ ਕਰਾਂ ਦੀ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ, ਲੇਵਾ ਲੂਵਾ ਸਾਰਾ ਕੁਝ ਹੀ ਵਧੀਆ, ਮਤਲਬ ਕੋਈ ਉਹ ਜੀ ਗੱਲ ਨਹੀਂ ਗੀ।
ਹਾਂ ਨਹੀਂ ਬਾਕੀ ਬਈ ਠੰਡੀਆਂ ਬਹੁਤ ਆ ਯਾਰ ਹਨਾ, ਠੰਡੀ ਬਹੁਤ ਆ ਝੋਟੀ ਬਾਈ।
ਮੈਂ ਬਸ ਪੁੱਤ ਨਾ ਪੁੱਤ, ਹਾਂ ਜਿਵੇਂ ਮਰਜ਼ੀ ਆ, ਜਿਵੇਂ ਮਰਜ਼ੀ। ਚਲੋ ਥੋੜੀ ਹੁਣ ਕੈਮਰੇ ਤੋਂ ਕਰਕੇ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ।
ਕੱਦ ਬਾਈ ਕੈਮਰੇ 'ਚ ਆੜੀ ਨਹੀਂ ਹੋਣਾ ਤੁਹਾਨੂੰ।
ਹਾਂਜੀ, ਐਡੀ ਝੋਟੀ ਬਾਈ ਜੀ ਮਿਲਦੀ ਨਹੀਂ ਗੀ, ਐਡੀ ਝੋਟੀ।
ਹਾਂ ਕੱਦ ਤਾਂ ਤੁਸੀਂ ਬਾਈ ਕੋਲੇ ਖੜੇ ਹੋ ਮਾੜਾ ਜਿਹਾ ਆਪਣੇ ਬਰਾਬਰ ਕਿੰਨਾ ਕੱਦ ਆ।
ਮੇਰਾ 6 ਫੁੱਟ ਤੋਂ ਉੱਤੇ ਹੀ ਆ ਮਾੜਾ ਮੋਟਾ।
ਹਾਂ ਤੇ ਤੇਰੇ ਤੋਂ ਲੰਘਦੀ ਆ ਝੋਟੀ ਬਾਈ, ਮਾੜਾ ਜਿਹਾ ਧੌਣ ਚੱਕ ਕੇ ਵੇਖੀ ਤਾਂ ਤੂੰ ਦਿਸਦਾ ਨਹੀਂ ਤਾਂ ਨਹੀਂ ਦਿਸਦਾ ਬਾਈ।
ਹਾਂ, ਝੋਟੀ ਬਹੁਤ ਚੰਗੀ ਆ, ਲਵੇਟ ਬਹੁਤ ਆ।
ਨਹੀਂ ਠੀਕ ਆ ਵੀਰੇ। ਇਹਦਾ ਰੇਟ ਫਿਰ ਬਾਈ?
ਰੇਟ ਬਾਈ ਜੀ ਫੋਨ ਤੇ ਹੋਊਗਾ। ਇੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹਨੇ ਪਸ਼ੂ ਲੈਣਾ, ਠੀਕ ਆ ਨਾ, ਜੇ ਚੰਗਾ ਪਸ਼ੂ ਲੈਣਾ ਬਾਈ ਬਚਕਾਟਾ ਨਾ ਕਰੇ ਕੋਈ, ਠੀਕ ਨਹੀਂ ਗੱਲ, ਸਹੀ ਰੁਪਈਏ ਕੀਮਤ ਲਾ ਕੇ।
ਜੀ ਜੀ ਬਿਲਕੁਲ ਜੀ
ਹਾਂ, ਮੈਂ ਇੰਨਾ ਆਣਾ ਵੀ ਜਿਹੜਾ ਬੰਦਾ ਹੌਸਲੇ ਨਾਲ ਪਸ਼ੂ ਲੈਂਦਾ, ਠੀਕ ਆ ਨਾ, ਦਿਲ ਕੱਢ ਕੇ, ਤੇ ਪਸ਼ੂ ਮਾੜਾ ਵੀ ਨਹੀਂ ਨਿਕਲਦਾ ਬਾਈ।
ਜੀ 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 ਨਹੀਂ ਨਿਕਲਦਾ ਬਈ ਝੋਟੀ ਹੁਣ ਇਹ ਹੀਰੇ ਵਰਗੀ ਝੋਟੀ ਆ ਬਾਈ।
ਜੋ ਲੱਚ ਕੜੀਚੀਆਂ ਕਰਾਂਗੇ ਨਾ, ਫਿਰ ਉਦੋਂ ਪ੍ਰਮਾਤਮਾ ਵੀ ਵੇਂਦਾ ਉੱਤੇ, ਉਹ ਵੀ ਆਂਦਾ ਯਾਰ ਵੀ ਇਹ ਐ ਨਹੀਂ ਐ ਹੋਊਗਾ ਕੰਮ, ਹਨਾ।
ਹਾਂ ਜਿਹੜਾ ਬਾਹਲਾ ਚਲਾਕ ਪਾਉਂਦਾ ਡੁੱਬਿਆ ਵੀ ਬਾਹਲਾ।
ਹਾਂ, ਉਹ ਡੁੱਬਦਾ। ਹੁਣ ਮੰਡੀ ਤੇ ਜਾਂਦੇ ਆ ਪਸ਼ੂ ਲੈਣ, ਮੈਂ ਆ ਵੀਡੀਓ 'ਚ ਕਹਿੰਦਾ, ਮੈਂ ਬਹੁਤ ਬੰਦਿਆਂ ਨੂੰ ਆਣਾ ਯਾਰ ਵੀ ਤੁਸੀਂ ਦਲਾਲ ਦੇ ਰਾਹੀਂ ਪਸ਼ੂ ਨਾ ਲਓ ਬਾਈ, ਵੀਰ ਕੇ ਜਾਂਦੇ ਆ।
ਹਾਂ ਇਹ ਵੀ ਗੱਲ। ਹਾਂ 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 ਜਾਂਦੇ ਆ ਤੇ ਬਾਅਦ ਚ ਰੋਂਦੇ ਆ।
ਹੁਣ ਜਦੋਂ ਅਸੀਂ ਲੱਖ ਲੱਖ ਮੁੱਲ ਕਰਦੇ, ਜਦੋਂ ਦਲਾਲ ਜਾ ਵੜਿਆ ਬਾਈ ਅਸੀਂ 1.25 ਲੱਖ ਮੰਗਣਾ, ਕੋ 5000 ਬਾਈ 10,000 ਫਿਰ ਉਹਨਾਂ ਨੇ ਵੀ ਰੱਖਣਾ ਉੱਥੇ, ਫਿਰ ਐਂ ਟਿਕਾਣੇ ਤੇ ਆ ਜਾਂਦੇ ਆ।
ਮੰਗਣਾ ਸਹੀ ਆ, ਰੱਖਣਾ ਰੱਖਣਾ ਉੱਥੇ ਟੌਰਾਂ ਨਾਲ ਦੇ ਕੇ ਆਉਂਦੇ, ਨਾਲੇ ਧਾਰਾਂ ਮਾਰਦੇ ਚੋਂਦੇ ਨਹੀਂ ਹਨਾ।
ਹਾਂ ਹਾਂ,
ਤੇ ਆਹ ਬਾਈ 2 ਨੰਬਰ ਦੇ,
ਆਪਾਂ ਇਹ ਆਣੇ ਵੀ ਘਰੋਂ ਪਸ਼ੂ ਲਓ, ਅਗਲੇ ਤੋਂ ਤਸੱਲੀ ਕਰਕੇ ਲਓ, ਠੀਕ ਨਹੀਂ ਗੱਲ।
ਹਾਂ ਚੋਕੇ ਲਓ ਬਾਈ। ਆਹ ਬਾਈ ਝੋਟੀ 2 ਨੰਬਰ ਵਾਲੀ ਜਿਹੜੀ,
ਇਹ 2 ਨੰਬਰ ਵਾਲੀ ਦੂਜਾ ਸੂਆ ਇਹ ਆ, ਦੂਜਾ ਹੀ ਇਹ ਤੇ ਦੂਜਾ ਹੀ ਇਹ ਆ।
ਠੀਕ ਆ,
ਇਹ ਪਰਸੋਂ ਰਾਤ ਨੂੰ ਸੂਈ ਆ।
ਇਹ ਪਰਸੋਂ ਰਾਤ ਨੂੰ ਸੂਈ ਆ।
ਹਾਂ, ਕੱਟਾ ਇਹਦੇ ਮਗਰ ਆ।
ਠੀਕ ਹੈ ਜੀ।
ਚੋਣ ਚਾਣ ਇਹਦਾ ਵੀ ਝੋਟੀ ਦਾ ਬਹੁਤ ਇੱਕ ਨੰਬਰ ਆ, ਪੋਲੀਆਂ ਦੋਨੇ ਹੀ, ਭਲਾ ਜਵਾਕ ਝੋਲੇ।
ਹਾਂ ਨਹੀਂ ਠੀਕ ਹੈ, ਥਣ ਵੀ ਬਹੁਤ ਚੰਗਾ ਬਾਈ।
ਹਾਂ, ਇਹ ਥੋੜੀ ਜੀ ਇੱਕ ਮੈਂ ਦੱਸ ਦਿੰਦਾ ਵੀ ਥੋੜੀ ਜੀ ਨਾ ਵਾਈ ਆ, ਜਿਵੇਂ ਆਪਾਂ ਕਹਿ ਦਿੰਦੇ ਆ ਬਾਦੀ ਆ, ਉਹ ਪਾਈ ਫਿਰਦੀ ਆ।
ਬਾਕੀ ਹਾਂਜੀ ਹਾਂਜੀ
ਚੱਡਾ ਚੁੱਡਾ ਐਨ ਜਮਾਂ ਸਾਫ ਆ, ਦੁੱਧ ਵੀ ਇੱਕ ਧਾਰ ਦਾ ਵੀ ਫਰਕ ਨਹੀਂਗਾ।
ਨਹੀਂ ਨਹੀਂ ਹਾਂ ਨਹੀਂ ਠੀਕ ਹੈ। ਲੈ ਬਾਈ ਦੱਸਦਾ ਕੱਟੀ ਦਾ ਬਾਈ।
ਹਾਂ, ਦੁੱਧ ਇਹ ਝੋਟੀ ਦੇਊਗੀ ਹੁਣ ਬਾਈ, ਜਿੰਨਾ ਮਰਜ਼ੀ ਕਹਿ ਲਈਏ, ਪਰ ਝੋਟੀ ਦੇਊਗੀ ਦੁੱਧ 15 ਕਿਲੋ, 15 ਕਿਲੋ ਖੁੱਲਾ ਦੁੱਧ ਦੇਊਗੀ।
ਪਰਸੋਂ ਇਹਦੇ ਥੱਲੇ ਕਿੰਨਾ ਕੁ ਬੋਲਾ ਬੰਦਰ ਦੇ ਦੂਗੀ ਜੀ, ਦੇ ਦੂ ਬਿਲਕੁਲ।
ਹੁਣ 10 9 10 ਕਿਲੋ ਹੁਣ ਹੈਗਾ।
ਹੁਣ ਹੈਗਾ ਕੰਡੇ ਵਾਲਾ।
ਹਾਂ ਹਾਂ, ਚੋਣ ਚਾਣ ਐਡਾ ਵਧੀਆ ਲੱਗਾ, ਅੰਤ ਮੁੱਕੇ ਪਏ ਝੋਟੀ ਦੇ।
ਠੀਕ ਆ ਬਾਈ। ਆ ਝੋਟੀ ਵੀ ਆ ਨਹੀਂ ਥਾਣੀ ਵੇਖੋ ਦੂਰ,
ਮਗਰ ਇਹਦੇ ਕੱਟਾ, ਇਹਦੇ ਮਗਰ ਕੱਟੀ, ਉਹਦੇ ਮਗਰ ਕੱਟਾ।
ਠੀਕ, ਥਣ ਵੀ ਦੂਰਾ ਲੱਗਾ ਬਾਈ ਝੋਟੀ ਦੇ।
ਹਾਂ
ਬਾਕੀ ਇੱਕ ਗੱਲ ਹੋਰ ਆ ਬਾਈ, ਕਿ ਸੁਨੱਖੀ ਕਿੱਡੀ ਆ ਝੋਟੀ ਯਾਰ।
ਹਾਂ, ਸੋਹਣੀ ਬਹੁਤ ਆ ਝੋਟੀ।
ਤੇ ਇਹਦਾ ਵੀ ਰੇਟ ਫਿਰ ਫੋਨ ਤੇ ਹੀ ਹੈ ਜੀ?
ਹਾਂ, ਰੇਟ ਆਪਣੇ ਚਾਰਾਂ ਪਸ਼ੂਆਂ ਦੇ ਹੀ ਫੋਨ ਤੇ ਹੋਣਗੇ।
ਬਸ ਠੀਕ ਹੈ ਜੀ। ਇਹਦੇ ਮਗਰ ਕੱਟਾ ਆ ਗਿਆ ਜੀ?
ਹਾਂ ਹਾਂ, ਉਹਦੇ ਮਗਰ ਕੱਟਾ, ਇਹਦੇ ਮਗਰ ਕੱਟੀ ਆ।
ਇਹ ਵੱਡੀ ਝੋਟੀ ਮਗਰ ਕੱਟੀ ਆ ਤੇ ਉਹਦੇ।
ਬਾਕੀ ਆਪਾਂ ਇਹ ਆ ਵੀ ਆਪਣਾ ਕੰਮ ਹੁਣ ਚੱਲੂਗਾ ਲੰਮਾ ਹੀ, ਠੀਕ ਨਹੀਂ ਗੱਲ?
ਜੀ ਬਿਲਕੁਲ ਜੀ। ਜੀ
ਵੀ ਪਸ਼ੂ ਕੋਈ ਵੀ ਬੰਦਾ ਜੇ ਕਿਸੇ ਨੇ ਆਨਲਾਈਨ ਮੰਗਾਉਣਾ, ਆਨਲਾਈਨ ਵੀ ਮੰਗਾ ਲੇ, ਕੋਈ ਚੱਕਰ ਨਹੀਂਗਾ, ਠੀਕ ਨਹੀਂ ਕਰ?
ਜੀ
ਪਰ ਬੰਦਾ ਅੱਗੋਂ ਵੀ ਵਿਸ਼ਵਾਸ ਪਾਤਰ ਵਾਲਾ ਹੋਵੇ, ਵੀ ਉਹ ਜਿਹਾ ਬੰਦਾ ਨਾ ਹੋਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਸਮਾਂ
ਆਪਾਂ ਆਨਲਾਈਨ ਵੀ ਭੇਜ ਦਿਆਂਗੇ, ਪਸ਼ੂ ਚ 19 21 ਨਾ ਨਿਕਲੂਗੀ, ਠੀਕ ਨਹੀਂ ਗੱਲ?
ਬਸ ਠੀਕ ਹੈ ਜੀ। ਉਹ ਗਾਰੰਟੀ ਹੋਊਗੀ ਆਨਲਾਈਨ ਵਾਲੇ ਦੀ?
ਹਾਂ, ਉਹਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂ, ਐਡੀ ਨਹੀਂ ਗੱਲ।
ਅੱਛਾ, ਆਹ ਗਾਂ ਗੱਭਣ ਆ ਜੀ?
ਇਹ ਗਾਂ ਗੱਭਣਾ ਜੀ, ਇਹਨੇ ਤੀਜਾ ਸੂਆ ਸੂਣਾ, ਆਪਣੀ ਘਰ ਦੀ ਆ, ਵਹਿੜਾਂ ਦੋਨੇ ਹੀ ਘਰ ਦੀਆਂ ਆਪਣੀਆਂ।
ਇਹ ਕਰ। ਠੀਕ ਹੈ ਬਾਈ।
ਇਹਨੇ ਤੀਜੇ ਸੂਏ ਸੂਣਾ, ਹਜੇ ਇਹ 'ਚ 20 ਤੋਂ 22 ਦਿਨ ਪਏ ਆ।
ਠੀਕ ਹੈ ਜੀ।
ਇਹਨੇ ਦੁੱਧ ਆਪਣੇ ਕੋਲੇ 25-26 ਕਿਲੋ ਖੁੱਲਾ ਦਿੱਤਾ ਦੁੱਧ ਕੰਡੇ ਚੋਕੇ।
ਐ ਕੰਡੇ ਚੁੱਕਿਆ ਹੋਇਆ।
ਨਾਲੇ ਆਪਣੇ ਪਸ਼ੂ ਵੇਖ ਲੈ ਕਿੰਨੇ ਆ, ਸਾਰਿਆਂ ਦੇ ਨਾਲ ਇਕੱਠੀ ਸੇਵਾ ਹੁੰਦੀ।
ਹਾਂ,
ਇਹ ਨਹੀਂ ਗੱਲ ਵੀ ਲੱਗ ਬੰਨ ਕੇ, ਲੱਗ ਬੰਨ ਕੇ ਦੇਊਗੀ ਤਾਂ ਅੱਡ ਵੱਧ ਦੇਊਗੀ।
ਲੱਗ ਹੋਈ ਹੈ। ਠੀਕ ਹੈ ਜੀ। ਠੀਕ ਤੇ ਥੱਲੋਂ ਬਣਦੀ ਬੁਣਦੀ ਚੰਗੀ
ਮੈਂ ਨਾ ਬਾਈ, ਤੇ ਤਾਂ ਜਿੱਦੇ ਤਿਆਰ ਹੋ ਗਈ ਬੈਠਾ ਨਹੀਂ ਜਾਂਦਾ ਗਾਂ ਤੋਂ।
ਕਿ ਦਿਨ ਕਿੰਨੇ ਪਏ ਬਾਈ ਇਹਦੇ?
ਇਹ ਦਿਨ ਅਜੇ 20 ਤੋਂ 22 ਦਿਨ ਲੈ ਜੂਗੀ।
20 ਤੋਂ 22 ਲੈ ਜਾਓ।
ਹਾਂ, ਬਾਕੀ ਇਹ ਕਰੋਸ ਅੰਗ ਦੇ ਵਿੱਚ ਆ, ਗਰਮੀ ਗੁਰਮੀ ਨਹੀਂ ਮੰਨਦੀ, ਦੁੱਧ ਵਧੀਆ ਮਈਆਂ ਲਗਾ।
ਠੀਕ ਹੈ ਬਾਈ। ਹਾਂ, ਬਣਦੀ ਨਹੀਂ, ਚੰਗੀ ਚੀਜ਼ ਆ ਬਾਈ। ਹਾਂ, ਬੁਰਲੇ ਵਾਲੂ ਆ ਬਹੁਤ ਫਸਟ ਕਲਾਸ ਬਣਾਉਂਦੀ ਹੋਊਗੀ।
ਹਾਂ, ਇਹ ਗਿੱਠ ਗਿੱਠ ਤੇ ਥਣ ਲੈ ਜਾਣੇ ਪੂਰੇ ਇਹਨੇ ਬਾਈ, ਬੈਠਾ ਨਹੀਂ ਜਾਂਦਾਗਾ। ਮੈਂ ਨਾ ਇਹਦਾ ਆਪਾਂ ਚਲੋ ਵਿਖਾਤੀ, ਮੈਂ ਕਿਹਾ ਕਈ ਵਾਰੀ ਕਿਸੇ ਨੇ ਕੱਚੀ ਲੈਣੀ ਹੋਵੇ ਕੱਚੀ ਸਾਂਭ ਲੇ।
ਹਾਂ, ਸਹੀ ਗੱਲ ਇਹ।
ਇਹਦੀ 101% ਗਾਰੰਟੀ ਹੋਊਗੀ ਥਣਾਂ ਦੀ, ਠੀਕ ਆ?
ਬਸ ਠੀਕ ਹੈ ਜੀ।
ਦੁੱਧ ਦੀ ਵੀ ਆਪਣੀ ਗਾਰੰਟੀ ਹੋਊਗੀ ਜੇ ਬੰਦਾ ਸੇਵਾ ਵਾਲਾ ਹੋਵੇ ਤਾਂ।
ਨਹੀਂ ਬਾਈ, ਨਹੀਂ ਠੀਕ ਹੈ ਬਾਈ। ਗਰਲੈਂਡੋ ਵਾਲਾ ਪੱਕ ਲੈਂਦੀ ਆ ਇਹ ਬਾਈ।
ਹਾਂ, ਚਲੋ ਗਰੈਂਡੋ ਵਾਲਾ ਹੋਵੇ, ਸਾਹੀਵਾਲ ਵਾਲਾ ਹੋਵੇ, ਅਗਲੇ ਦੇ ਕੋਲੇ ਆ, ਸਾਹਮਣੇ ਆ ਸਾਰਾ ਕੁਝ, ਠੀਕ ਨਹੀਂ ਗੱਲ?
ਹਾਂ, ਗੋਨੀ ਹੈਗੀ ਆ ਬਾਈ। ਨਹੀਂ ਨਹੀਂ, ਠੀਕ ਹੈ ਬਾਈ। ਤੇ ਇਹ ਇਹਦਾ ਵੀ ਰੇਟ ਫੋਨ ਤੇ ਹੀ ਆ ਨਾ ਜੀ?
ਫੋਨ ਤੇ ਆ ਬਾਈ ਜੀ, ਫੋਨ ਤੇ ਆ।
ਹਾਂ, ਲੈ ਮਿੱਤਰੋ, 20 ਦਿਨ ਬਾਕੀ ਆ ਇਹਦੇ, 25 ਹਜੇ, ਤੇ ਬਣਦੀ ਬੁਣਦੀ ਬਹੁਤ 25-26 ਕਿਲੋ ਵਾਲੀ ਗਾਂ।
ਹਾਂ
ਤੇ ਬਾਕੀ ਝੋਲ ਦਿਖਾਈ ਦੀ ਵੀ ਕਿੱਡਾ ਤਗੜਾ ਪਿਆ ਦਾ ਹਨਾ ਝੋਲ ਹੀ।
ਹਾਂ, ਲੇਵਾ ਲੂਆ ਬਾਈ ਇਹਦਾ ਵੱਟ ਕੱਢ ਦੂ, ਪੱਕਾ ਲੇਵਾ, ਕੋਈ ਇਹ ਨਹੀਂ ਗੱਲ ਟੁੱਟਮਾ।
ਹਾਂ ਹਾਂ, ਐ ਪੱਟਾਂ ਦੇ ਸਾਨਾ ਲਾ।
ਮਾੜਾ ਪਸ਼ੂ ਤਾਂ ਬਾਈ ਮੈਂ ਤੈਨੂੰ ਸਿੱਧੀ ਗੱਲ ਦੱਸਦਾ, ਕੁਦਰਤੀ 20 ਜੇ ਕੀ ਆਖਣਾ, ਮਾੜਾ ਪਸ਼ੂ ਤਾਂ ਮੈਂ ਘਰੇ ਰੱਖਦਾ ਹੀ ਨਹੀਂਗਾ।
ਹਾਂ, ਨਹੀਂ ਸਿਆਣੀ ਗੱਲ ਆ ਬਾਈ।
ਹਾਂ,
ਤੇ ਆਹ 4 ਨੰਬਰ ਤੇ ਗਾਂ ਜਿਹੜੀ ਬਾਈ?
ਇਹ 4 ਨੰਬਰ ਤੇ ਬਾਈ ਦੋ ਦੰਦ ਵੱਛੀ ਹੈ, ਦੋ ਦੰਦ ਆ,
ਦੋ ਦੰਦ। ਠੀਕ ਹੈ ਬਾਈ।
ਚੌਕ ਦੇ ਸੱਟ ਗਈ, ਅਜੇ ਕੱਢੇ ਨਹੀਂ ਗਏ, ਸੱਟ ਗਈ, ਇੱਕ ਦੰਦ ਸਿੱਟਿਆ ਮੇਰਾ ਸ਼ਾਇਦ ਤੇ ਕੱਢਿਆ ਨਹੀਂਗਾ।
ਠੀਕ ਹੈ ਬਾਈ, ਚੌਕ ਤੇ ਸੁੱਟ ਗਈ ਹੈ। ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਦੁੱਧ ਹੁਣ ਇਹ ਥੱਲੇ ਇਹਨੂੰ ਹੋ ਗਿਆ 25-26 ਦਿਨ ਅੱਜ ਸੂਈ ਨੂੰ।
ਸੋਈ ਨੂੰ। ਠੀਕ ਹੈ ਬਾਈ।
ਹਾਂ, ਲੇਵਾ ਦਾ ਬਾਈ ਇਹਦਾ ਨਾ ਥੋੜਾ ਜਿਹਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਨੂੰ ਮੋਕ ਲੱਗ ਗਈ ਸੀ ਬੈੜ ਨੂੰ, ਉਹਦੇ ਕਰਕੇ 22 ਕਿਲੋ ਦੁੱਧ ਕੰਡੇ ਵਾਲਾ ਤਿਆਰ ਸੀਗਾ।
ਤੇ ਲੇਵਾ ਲੂਆ ਬਹੁਤ ਫਸਟ ਕਲਾਸ ਹੈ ਨਾ ਬਾਈ? ਹੂੰ ਹੂੰ ਠੀਕ ਹੈ ਬਾਈ।
ਤੇ ਧਾਰ ਤਾਂ ਇਹੋ ਜਿਹੀ ਆ ਨਾ, ਤੂੰ ਗੱਲ ਮਚਾ ਦੇ ਵੀ।
ਹਾਂ, ਠੀਕ ਹੈ ਬਾਈ। ਨਹੀਂ, ਥਾਣੀ ਦੱਸਦਾ ਬਾਈ ਕਰਾਂ।
ਹਾਂ, ਇੱਕ ਪਾਸੇ ਮਸ਼ੀਨ ਲਾ ਦੀ ਗਾਂ ਨੂੰ, ਇੱਕ ਪਾਸੇ ਥੱਲੇ ਪਹਿਲਾਂ ਚੋਈ ਜਾਂਦੀ ਹੈ, ਤੇ ਨਾ ਇਹ ਤੌਂਕਾ ਸਿੱਟੇ ਦੁੱਧ ਦਾ।
ਪਹਿਲਾਂ ਚੋਈ ਜਾਂਦੀ ਥਾਣੀ ਬਹੁਤ। ਨਹੀਂ ਨਹੀਂ ਬਾਈ, ਵਾਕਈ ਲੇਵਾ
ਹੁਣ ਦੁੱਧ ਦੇ ਥੱਲੇ 18-19 ਕਿਲੋ ਦੁੱਧ ਤਿਆਰ ਹੈ ਕੰਡੇ ਵਾਲਾ।
ਐਨ ਕੰਡੇ ਵਾਲਾ। ਬੱਚਾ ਕਿਹੜਾ ਆ ਗਿਆ ਇਹਦਾ ਜੀ?
ਇਹਦਾ ਬੱਚਾ ਹੋਵੇ ਅੱਗੇ ਖੜਾ ਬੱਚਾ।
ਬੱਚਾ ਇਹਦਾ ਅੱਗੇ।
ਹਾਂ
ਠੀਕ ਹੈ ਜੀ। ਆ ਅੱਗੇ ਬੱਚਾ ਵਿਖਾ ਦੀ ਪਈ ਜਾਂਦਾ। ਠੀਕ ਹੈ ਜੀ।
ਹਾਂ,
ਇਹ ਕਿੰਨੇ ਦੀ? ਇਹ ਵੀ ਰੇਟ ਫੋਨ ਤੇ ਹੀ ਹੈ ਜੀ?
ਰੇਟ ਫੋਨ ਤੇ ਹੀ ਆ ਬਾਈ ਜੀ ਇਹਨਾਂ ਦੇ।
ਠੀਕ ਹੈ ਬਾਈ। ਅੱਛਾ ਸੁਖਦੇਵ ਬਾਈ, ਇਹ ਆਪਣੇ ਜਾਨਵਰ ਸੀ ਅੱਜ ਹੈ?
ਹਾਂ ਹਾਂ,
ਨਹੀਂ ਠੀਕ ਹੈ ਬਾਈ, ਓਕੇ। ਤੇ ਇਹਦਾ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਾਈ?
ਨੰਬਰ ਮੇਰਾ ਬਾਈ, ਇਹ ਤੋਰੀ ਨਹੀਂ ਵੈੜ ਤੋਰਤੀ ਇਹਨਾਂ ਦੇ। ਮੈਂ ਤੁਹਾਨੂੰ ਇੱਕ ਹੀ ਗੱਲ ਦੱਸ ਦਿੰਦਾ, ਆਹ ਗਾਂ ਉਹ ਵੈੜ ਆ, ਇਹਨਾਂ ਨੂੰ ਭਲਾ ਹੱਥੀ ਚੋਲੋ ਭਲਾ ਮਸ਼ੀਨ ਤੇ ਚੋਲੋ।
ਹਾਂਜੀ, ਠੀਕ ਹੈ ਜੀ। ਵੀ ਦੋਵੇਂ ਪਾਸੇ ਚੋਲੋ ਦੋਵੇਂ।
ਹਾਂ, ਹੱਥੀ ਚੋਲੋ ਭਲਾ ਮਸ਼ੀਨ ਤੇ ਚੋਲੋ, ਕੋਈ ਵੀ ਡਿੱਕਾ ਨਹੀਂਗਾ।
ਠੀਕ ਹੈ, ਠੰਡੀਆਂ ਸੀਲ ਆ।
ਹਾਂ, ਇਹ ਵੀ ਮੱਝਾਂ ਦੋਨੇ, ਭਲਾ ਜਵਾਕ ਨੂੰ ਬਹਾ ਦਿਓ 8 ਸਾਲਾਂ ਦੇ ਨੂੰ, ਭਲਾ ਬਜ਼ੁਰਗ ਬਹਿ ਜੇ, ਮਿੰਟੋ ਮਿੰਟੀ ਚੋਈ ਜਾਣੀਆਂ, ਪੋਲੀਆਂ ਬਹੁਤ ਆ, ਧਾਰ ਬਹੁਤ ਚੰਗੀ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ ਜੀ?
ਨੰਬਰ ਆਪਣਾ ਹੈਗਾ ਜੀ 94631 42256।
ਜੀ। ਠੀਕ ਹੈ, ਇੱਕ ਵਾਰੀ ਹੋਰ ਬੋਲ ਦਈਏ ਜੀ।
9463142256।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ ਮਿੱਤਰੋ।
ਹਾਂ, ਇਹਨੂੰ ਕਰੀ ਮਾੜਾ ਛੋਟੇ।
ਹਾਂ, ਤੇ ਆਹ ਇੱਕ ਵਾਰੀ ਝੋਟੀ ਹੋਰ ਵੇਖ ਲਓ ਤੁਸੀਂ ਬਾਈ ਦੀ।
ਹਾਂ, ਝੋਟੀਆਂ ਦੇਖ ਲਓ ਸਾਰੀਆਂ।
ਬਾਕੀ ਤੇ ਜਾਨਵਰ ਟਿਕਾਣੇ ਆ ਪੂਰੇ, ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਢੁੱਡੀ ਆ, ਜ਼ਿਲ੍ਹਾ ਫਰੀਦਕੋਟ ਆ। ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ।
ਆਪਣੇ ਕੋਲੇ ਸਾਰੇ ਜਾਨਵਰ ਆ, ਜੇ ਘੋੜੀਆਂ ਵੀ ਕਿਸੇ ਨੇ ਲੈਣੀਆਂ, ਵਛੇਰਾ ਵਛੇਰੀ ਲੈਣੀ, ਉਹ ਵੀ ਮਿਲ ਜੂਗਾ।
ਹਾਂ ਦਾ।
ਠੀਕ ਹੈ ਨਾ, ਮੱਝਾਂ ਗਾਈਆਂ ਕੁਛ ਵੀ।
ਤੇ ਬਸ ਇੱਕ ਬਾਕੀ ਸਾਰਾ ਕੁਝ ਮਿਲ ਜੂ, ਇੱਕ ਕੁੱਤੇ ਨਹੀਂ ਰੱਖਦੇ ਬਾਈ ਹਨਾ।
ਹਾਂ ਹਾਂ, ਨਹੀਂ ਕੁੱਤੇ ਨਹੀਂ, ਉਹ ਵੀ ਪਹਿਲਾਂ ਰੱਖਦੇ ਸੀਗੇ, ਉਹ ਵੀ ਸਾਰੇ ਰੱਖੇ ਆ।
ਉਹ ਠੀਕ ਹੈ, ਠੀਕ ਹੈ ਜੀ।
ਇਹਦਾ ਸਿਹਤ ਜਿਹਾ ਬੰਦ ਝੋਟੀ ਦਾ ਕਿ ਨਹੀਂ ਹੈਂ?
ਹਾਂ, ਪਾਵਾਂਗੇ ਜੀ, ਪਾਵਾਂਗੇ। ਧੰਨਵਾਦ, ਸ਼ੁਕਰੀਆ ਵੀਡੀਓ ਦੇਖਣ ਲਈ ਸਾਰੇ ਭਰਾਵਾਂ।
ਜਾਂ ਚਾਹ ਕਹਿ ਕੇ ਆਦਮੀ ਨਾਲ।